ਦੀਪ
ਦੀਪ ਸਿੰਘ ਜੀ।
ਜਿਹੜੀਆਂ ਰੋਜ਼ ਆਪਾਂ ਬੇਨਤੀਆਂ ਕਰਦੇ ਆਂ, ਕਰਕੇ ਸ਼ਬਦ ਪੜਾਂਗੇ। ਪਹਿਲੀ ਬੇਨਤੀ ਧਿਆਨ ਨਾਲ ਸੁਣਿਓ। ਪੱਥਰ ਹਮੇਸ਼ਾ ਹਥੌੜੇ ਦੀ ਜਦੋਂ ਜ਼ੋਰ ਦੀ ਚੋਟ ਵੱਜਦੀ ਹੈ ਨਾ, ਜ਼ੋਰ ਦੀ ਚੋਟ, ਉਹਦੇ ਨਾਲ ਟੁੱਟਦਾ ਹੈ। ਪੱਥਰ ਜਦੋਂ ਵੀ ਟੁੱਟਦਾ ਹੈ, ਹਥੌੜੇ ਦੀ ਅਖੀਰ ਦੇ ਉੱਤੇ ਜ਼ੋਰ ਦੀ ਮਾਰੀ ਹੋਈ ਚੋਟ ਦੇ ਨਾਲ ਟੁੱਟਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਪਹਿਲੇ ਦੀਆਂ ਸਾਰੀਆਂ ਮਾਰੀਆਂ ਹੋਈਆਂ ਤੇਰੀਆਂ ਚੋਟਾਂ ਬੇਕਾਰ ਗਈਆਂ ਨੇ। ਆਖੋ DHAN GURU RAMDAS JI।
DHAN GURU RAMDAS JI।
ਪਹਿਲੇ ਜਿੰਨੀਆਂ ਤੂੰ ਚੋਟਾਂ ਮਾਰਦਾ ਰਿਹਾ ਨਾ ਪੱਥਰ ਤੋੜਨ ਵਾਸਤੇ, ਟੁੱਟਿਆ ਉਦੋਂ ਹੀ ਏ ਜਦੋਂ ਤੂੰ ਅਖੀਰਲੀ ਚੋਟ ਮਾਰੀ। ਪਰ ਜਿੰਨੀਆਂ ਪਹਿਲੀਆਂ ਚੋਟਾਂ ਵੱਜੀਆਂ ਨੇ, ਹਿੱਸਾ ਤੇ ਉਹਨਾਂ ਦਾ ਵੀ ਸੀ ਨਾਲ। ਹਾਂਜੀ, ਇਸੇ ਤਰ੍ਹਾਂ ਜੇ ਤੂੰ ਸਫਲਤਾ ਚਾਹੁੰਦਾ ਹੈ ਆਪਣੀ ਲਾਈਫ ਦੇ ਵਿੱਚ, ਤੇ ਪਿਆਰਿਆ ਨਿਰੰਤਰ ਪ੍ਰਯਾਸ ਕਰ, ਨਿਰੰਤਰਤਾਈ ਨਾਲ ਕੋਸ਼ਿਸ਼ ਕਰ। ਨਿਰੰਤਰਤਾਈ ਨਾਲ ਕੀਤੇ ਹੋਏ ਪ੍ਰਯਾਸ ਹੀ ਤੈਨੂੰ ਸਫਲਤਾ ਦੀ ਪੌੜੀ ਚਾੜ੍ਹ ਸਕਦੇ ਨੇ। ਨਿਰੰਤਰਤਾਈ ਨਾਲ ਕੀਤੇ ਹੋਏ ਪ੍ਰਯਾਸ, ਹੌਲੀ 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 ਸਟੈਪ ਬਾਈ ਸਟੈਪ ਗਾਂਹ ਵੱਧਦਾ ਜਾ, ਗੁਣ ਆਪਣੇ ਅੰਦਰ ਧਾਰਨ ਕਰਦਾ ਜਾ, ਨਿਰੰਤਰਤਾਈ ਦੇ ਨਾਲ ਕੋਸ਼ਿਸ਼ ਕਰਦਾ ਜਾ, ਕੋਸ਼ਿਸ਼ ਕਰਦਾ ਜਾ। ਜਦੋਂ ਨਿਰੰਤਰਤਾਈ ਨਾਲ ਕੋਸ਼ਿਸ਼ ਕਰੇਗਾ, ਇੱਕ ਦਿਨ ਆਪਣੀ ਫੀਲਡ ਵਿੱਚ ਸਫਲ ਹੋ ਹੀ ਜਾਏਗਾ। ਆਖੋ DHAN GURU RAMDAS JI।
DHAN GURU RAMDAS
ਹੱਥ ਤੇ ਹੱਥ ਧਰ ਕੇ ਬਹਿਣ ਨਾਲ ਗੱਲ ਨਹੀਂ ਬਣਨੀ। ਗੱਲ ਤੇ ਉਦੋਂ ਬਣਨੀ ਜਦੋਂ ਤੂੰ ਉਦਮੀ ਬਣੇਗਾ, ਨਿਰੰਤਰਤਾਈ ਨਾਲ ਕੋਸ਼ਿਸ਼ ਜਾਰੀ ਰੱਖੇਗਾ। ਹਾਂਜੀ, ਇਸ ਕਰਕੇ ਮੇਰੀ ਬੇਨਤੀ, ਉਦਮੀ ਬਣੋ, ਆਪਣੀ ਫੀਲਡ ਦੇ ਵਿੱਚ ਨਿਰੰਤਰਤਾਈ ਨਾਲ ਕੋਸ਼ਿਸ਼ਾਂ ਕਰਦੇ ਰਹੋ, ਕਰਦੇ ਰਹੋ, ਫਿਰ ਇੱਕ ਦਿਨ ਕਿਰਪਾ ਵਰਤੇਗੀ ਹੀ ਵਰਤੇਗੀ। ਅਗਲੀ ਗੱਲ ਸੁਣਿਓ, ਆਖੋ DHAN GURU RAMDAS JI।
DHAN GURU RAMDAS JI।
ਦੌਲਤ ਬੰਦੇ ਨੂੰ ਕਈ ਵਾਰੀ ਵਿਰਾਸਤ 'ਚ ਮਿਲ ਜਾਂਦੀ। ਦੌਲਤ, ਪਿਓ ਅਰਬਾਂ ਪਤੀ ਸੀ, ਉਹ ਚੜ੍ਹਾਈ ਕਰ ਗਿਆ, ਹੁਣ ਪੁੱਤ ਵੀ ਅਰਬਾਂ ਪਤੀ ਬਣ ਗਿਆ। ਦੌਲਤ ਕਈ ਵਾਰੀ ਬੰਦੇ ਨੂੰ ਵਿਰਾਸਤ 'ਚ ਮਿਲਦੀ ਏ, ਪਰ ਇੱਕ ਗੱਲ ਯਾਦ ਰੱਖਿਓ, ਆਪਣੀ ਪਹਿਚਾਨ ਬੰਦੇ ਨੂੰ ਖੁਦ ਬਣਾਉਣੀ ਪੈਂਦੀ ਹੈ। ਆਪਣੀ ਪਹਿਚਾਨ ਖੁਦ ਬਣਾਉਣੀ ਪਏਗੀ। ਦੌਲਤ ਵਿਰਾਸਤ 'ਚ ਮਿਲੀ ਏ, ਪਰ ਪਹਿਚਾਨ ਤੈਨੂੰ ਆਪਣੀ ਆਪੇ ਬਣਾਉਣੀ ਪੈਣੀ। ਆਪੇ ਮਿਹਨਤ ਕਰ, ਪਹਿਚਾਨ ਜੇ ਚਾਹੁੰਦਾ ਆਪਣੀ ਵੱਖਰੀ ਪਛਾਣ। ਨਹੀਂ ਤੇ ਇਹੋ ਹੀ ਜੇ ਘੁਮਾਉਣਾ, ਇਹ ਤੇ ਫਲਾਣੇ ਦਾ ਹੀ ਮੁੰਡਾ ਹੈ, ਫਿਰ ਤੇ ਕੋਈ ਗੱਲ ਹੀ ਨਹੀਂ। ਪਰ ਇੱਕ ਦਿਨ ਆਵੇ, ਲੋਕ ਕਹਿਣ ਇਹਦਾ ਬਾਪੂ ਫਲਾਣਾ ਸੀ, ਗੱਲ ਤੇ ਤਾਂ ਬਣਨੀ। ਆਖੋ DHAN GURU RAMDAS JI।
DHAN GURU RAMDAS JI।
ਪਿਆਰ ਨਾਲ ਆਖੋ ਨੇ ਜੀ ਧੰਨ ਬਾਬਾ ਦੌਲਤ ਵਿਰਾਸਤ 'ਚ ਮਿਲ ਸਕਦੀ, ਪਰ ਬੰਦੇ ਨੂੰ ਪਹਿਚਾਨ ਆਪਣੀ ਆਪੇ ਬਣਾਉਣੀ ਪੈਂਦੀ।
ਦੀਪ ਸਿੰਘ ਜੀ।
ਹੁਣ ਸ਼ਾਇਦ ਕਈ ਨਾ ਸਮਝ ਪਾਏ ਹੋਣ।
ਹੁਣ ਮੈਂ ਹੀ ਆ ਭਾਵੇਂ ਆ ਬੱਚੇ ਕੀਰਤਨ ਕਰਦੇ ਨੇ, ਪਹਿਲੇ ਕੀਰਤਨ ਕੀਤਾ ਸ਼ਮਸ਼ੇਰ ਸਿੰਘ ਨੇ, ਕੱਲ ਸਿਮਰਨ ਨੇ ਵੀ ਕੀਤਾ, ਸ਼ਮਸ਼ੇਰ ਨੇ ਵੀ, ਇਹ ਬੱਚੇ ਸਾਰੇ ਕੀਰਤਨ ਕਰਦੇ। ਹੁਣ ਮੈਂ ਇਹਨਾਂ ਨੂੰ ਇੰਟਰੋਡਿਊਸ ਕਰਾ ਸਕਦਾ, ਚਾਲੀ ਪ੍ਰੋਗਰਾਮ ਦੇ ਦਿੱਤੇ, ਪੰਜਾਹ ਪ੍ਰੋਗਰਾਮ ਦੇ ਦਿੱਤੇ, ਨਵੀਆਂ ਨਵੀਆਂ ਥਾਵਾਂ ਤੇ ਭੇਜ ਦਿੱਤਾ ਬਈ ਜਾ ਕੇ ਕੀਰਤਨ ਕਰੋ, ਜਾ ਕੇ ਸੰਗਤ ਨੂੰ ਜੋੜੋ। ਪਰ ਗੱਲ ਤੇ ਉਦੋਂ ਬਣਨੀ ਹੈ ਜਦੋਂ ਦੁਬਾਰਾ ਸੰਗਤ ਕਹੇਗੀ ਉਹ ਜੱਥੇ ਨੂੰ ਭੇਜੋ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਇੱਕ ਵਾਰੀ ਤੇ ਮੈਂ ਪਹਿਚਾਨ ਕਰਾਤੀ, ਪਰ ਉਸ ਤੋਂ ਬਾਅਦ ਤੇਰੀ ਪਰਫਾਰਮੈਂਸ ਨੇ ਕੰਮ ਕਰਨਾ ਹੈ, ਤੇਰੀ ਕੀਤੀ ਹੋਈ ਮਿਹਨਤ ਨੇ ਬੋਲਣਾ ਹੈ। ਤੂੰ ਕੀ ਆਪਣੇ ਅੰਦਰ ਗੁਣ ਧਾਰਨ ਕੀਤੇ ਨੇ, ਤੇਰਾ ਜੀਵਨ ਕਿਹੋ ਜਿਹਾ, ਤੂੰ ਕਿੱਥੇ ਖੜੋਤਾ ਹੈ, ਬਾਅਦ ਵਿੱਚ ਚੀਜ਼ ਉਹ ਕੰਮ ਕਰਨੀ ਹੈ। ਨਹੀਂ ਤੇ ਇੱਕ ਵਾਰੀ ਲੋਕੀ ਮੇਰੇ ਕਹਿਣ ਤੇ ਬੁਲਾ ਲੈਣਗੇ, ਦੂਜੀ ਵਾਰੀ ਕਹਿਣਗੇ ਨਹੀਂ ਭਾਈ ਸਾਹਿਬ ਆਪ ਹੀ ਆਓ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਇਹਨਾਂ ਨਾਲ ਗੱਲ ਨਹੀਂ ਬਣੀ ਹੈ ਜੀ। ਇਹ ਨਹੀਂ, ਇਹ ਨਹੀਂ ਹੋਣਾ ਚਾਹੀਦਾ। ਵਿਰਾਸਤ ਦੇ ਵਿੱਚ ਦੌਲਤ ਮਿਲ ਸਕਦੀ ਹੈ, ਵਿਰਾਸਤ ਦੇ ਵਿੱਚ ਹੋਰ ਕਈ ਚੀਜ਼ਾਂ ਮਿਲ ਸਕਦੀਆਂ ਨੇ, ਪਰ ਬੰਦੇ ਨੂੰ ਆਪਣੀ ਪਹਿਚਾਨ ਖੁਦ ਬਣਾਉਣੀ ਪੈਂਦੀ ਹੈ। ਤੇ ਉਹ ਬਣਨੀ ਉਦੋਂ ਹੀ ਹੈ ਜਦੋਂ ਤੂੰ ਮਿਹਨਤ ਕਰੇਂਗਾ ਆਪਣੀ ਫੀਲਡ ਦੇ ਵਿੱਚ ਡਟ ਡਟ ਕੇ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨੇ ਜੀ ਧੰਨ ਬਾਬਾ ਫਿਰ ਆਖੋ ਧੰਨ ਬਾਬਾ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ। ਦੀਪ ਸਿੰਘ ਜੀ।
ਸੁਣਿਓ ਧਿਆਨ ਨਾਲ, ਅਗਲੀ ਗੱਲ ਵੀ ਬੜੀ ਕੰਮ ਆਏਗੀ, ਬੜੀ ਕੰਮ। ਔਰ ਮੇਰਾ ਦਿਲ ਕਰਦਾ ਇਹੋ ਹੀ ਏ ਮੈਂ ਨਵੀਆਂ ਨਵੀਆਂ ਗੱਲਾਂ ਰੋਜ਼ ਖੋਜ ਕਰਕੇ ਲਿਆਵਾਂ, ਤੁਹਾਡੀ ਝੋਲੀ ਪਾਈ ਜਾਵਾਂ, ਪਾਈ ਜਾਵਾਂ। ਤੇ ਜਿਹੜੇ ਤੁਸੀਂ ਰੋਜ਼ ਸੁਣਦੇ ਹੋ ਨਾ, ਦੁਪਹਿਰੀ ਤਿੰਨ ਤੋਂ ਚਾਰ ਜਾਂ ਰਾਤੀ ਦਸ ਤੋਂ ਗਿਆਰਾਂ ਪੀਟੀਸੀ ਸਿਮਰਨ ਤੇ ਜਾਂ ਰਾਤੀ ਅੱਠ ਤੋਂ ਨੌ ਫਤਿਹ ਟੀਵੀ ਤੇ, ਇਹ ਗੱਲਾਂ ਆਪਣੇ ਤੱਕ ਨਾ ਰੱਖੋ, ਪ੍ਰੋਗਰਾਮ ਦੇ ਲਿੰਕ ਭੇਜੀ ਜਾਇਆ ਕਰੋ, ਅੱਗੇ ਤੋਂ ਅੱਗੇ ਭੇਜੀ ਜਾਓ। ਲਿੰਕ ਭੇਜਣ ਲੱਗੇ ਇੱਕ ਦੋ ਮਿੰਟ ਨਹੀਂ ਲੱਗਦੇ, ਇੱਕ ਮਿੰਟ ਨਹੀਂ ਲੱਗਦਾ ਲਿੰਕ ਸ਼ੇਅਰ ਕਰਨ ਲੱਗੇ। ਕਿਸੇ ਨੂੰ ਫੋਨ ਹੀ ਕਰਨਾ ਹੈ ਨਾ, ਲਿੰਕ ਸ਼ੇਅਰ ਕਰਤਾ, ਬਾਅਦ ਚੋਂ ਫੋਨ ਕਰਨਾ ਬਈ ਵੇਖ ਸਮਾਗਮ ਕਿੰਨਾ ਟਾਈਮ ਲੱਗਾ, ਇੱਕ ਦੋ ਮਿੰਟ। ਤੇਰੇ ਇੱਕ ਦੋ ਮਿੰਟ ਕੀਤੀ ਮਿਹਨਤ ਦੇ ਨਾਲ ਪਤਾ ਨਹੀਂ ਅਗਲੇ ਦਾ ਜੀਵਨ ਹੀ ਨਹੀਂ ਬਦਲ ਜਾਣਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ
ਤੇ ਇਹ ਵੀ ਵੱਡੀ ਸੇਵਾ ਨਿਭਾਓ, ਜਿਹੜੇ ਰੋਜ਼ ਤੁਸੀਂ ਜੁੜਦੇ ਹੋ ਨਾ, ਵੀਹਾਂ ਵੀਹਾਂ ਪੰਜਾਹਾਂ ਪੰਜਾਹਾਂ ਰਿਸ਼ਤੇਦਾਰਾਂ ਨੂੰ ਫੋਨ ਕਰ ਦਿਆ ਕਰੋ, ਸੌਵਾਂ ਸੌਵਾਂ ਮੈਂਬਰਾਂ ਨੂੰ ਫੋਨ ਕਰ ਦਿਆ ਕਰੋ, ਪਿੰਡਾਂ ਦੇ ਵਿੱਚ ਭਾਵੇਂ ਗੁਰਦੁਆਰਿਆਂ 'ਚ ਅਨਾਉਂਸਮੈਂਟ ਕਰਾ ਦਿਆ ਕਰੋ ਕਿ ਬਈ ਤਿੰਨ ਤੋਂ ਚਾਰ ਰੋਜ਼ ਪ੍ਰੋਗਰਾਮ ਲੱਗਦਾ ਵੇਖੋ, ਦਸ ਤੋਂ ਗਿਆਰਾਂ ਰੋਜ਼ ਲੱਗਦਾ ਵੇਖੋ। ਇਹਦੇ ਨਾਲ ਕੀ ਹੋਏਗਾ, ਤੁਹਾਡੇ ਪੁੰਨ ਬਣਨੇ ਸ਼ੁਰੂ ਹੋ ਜਾਣਗੇ, ਤੁਹਾਡੇ ਪੁੰਨ ਬਣਨ ਲੱਗ ਪੈਣਗੇ, ਤੁਹਾਨੂੰ ਗੁਰੂ ਰਾਮਦਾਸ ਦੀ ਖੁਸ਼ੀ ਮਿਲਣੀ ਸ਼ੁਰੂ ਹੋ ਜਾਏਗੀ ਕਿ ਤੂੰ ਉਹ ਕੰਮ ਕਰ ਰਿਹਾ ਹੈ ਜਿਸ ਕੰਮ ਲਈ ਮੈਂ ਧਰਤੀ ਤੇ ਤੈਨੂੰ ਭੇਜਿਆ। ਆਪ ਜਪੋ ਅਵਰਾ ਨਾਮ ਜਪਾਓ।
ਨਾਮ ਜਪਾਓ।